ਹਾਂਜੀ ਸਰ, ਤੁਸੀਂ ਅੱਜ ਪਿੰਡ ਉੱਚੇ ਕਲੇ ਵਿਖੇ ਆਏ, ਇਸ ਬਾਰੇ ਦੱਸਿਓ।
ਅਹ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉੱਚੇ ਕਿਲੇ ਪਿੰਡ ਸਰਪੰਚ ਸਾਹਿਬ ਉਹਨਾਂ ਤੋਂ ਬੈਠੇ ਸੀ, ਜਿਨ੍ਹਾਂ ਨੇ ਇੱਕ ਖਾਣੇ ਤੇ ਲਾ ਲਓ, ਚਾਹ ਤੇ ਲਾ ਲਓ, ਕਿ ਇਨਵਾਈਟ ਕੀਤਾ ਸੀ ਪਿਆਰ ਦੇ ਨਾਲ। ਸੋ ਇੱਥੇ ਇੱਕ ਤੇ ਕਾਫੀ ਜਿਹੜਾ ਕਿ ਪਿੰਡ ਬਾਰੇ ਜਿਹੜੀ ਕਿ ਵਿਚਾਰ ਚਰਚਾ ਕੀਤੀ, ਜਿਹੜੇ ਵਿਕਾਸ ਦੇ ਕੰਮ ਹੋਣ ਵਾਲੇ ਸੀ। ਸੋ ਇੱਕ ਹੋਰ ਚੀਜ਼ ਧਿਆਨ ਦੇ ਵਿੱਚ ਲਿਆਂਦੀ ਹੈ ਕਿ ਜਿਸ ਨਾਲ ਕਾਫੀ ਜਿਹੜੇ ਪਿੰਡ ਦੇ ਇਹਨਾਂ ਦੇ ਕੰਮ ਜਿਹੜੇ ਹੋਣ ਵਾਲੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲਗਭਗ ਸ਼ੁਰੂ ਕਰ ਰਹੇ ਹਾਂ। ਸੋ ਇੱਕ ਸਾਰਿਆਂ ਵੀਰਾਂ ਨਾਲ ਬੈਠ ਕੇ ਜਿਹੜਾ ਕਿ ਪ੍ਰਸ਼ਾਦਾ ਪਾਣੀ ਛਕਿਆ। ਸੋ ਬਸ ਇਹ ਸੀ ਜੀ ਅੱਜ ਦਾ ਜਿਹੜਾ ਕਿ ਸਾਡਾ ਸੀ ਕਿ ਸਰਪੰਚ ਸਾਹਿਬ ਨੂੰ ਜਿਹੜਾ ਇਨਵਾਈਟ ਕੀਤਾ ਸੀ। ਸੋ ਜਿਹੜਾ ਕਿ ਇੱਕ ਪਿੰਡ ਦਾ ਵਿਚਾਰ ਚਰਚਾ, ਔਰ ਦੂਜਾ ਜਿਹੜਾ ਸੀ ਅਸੀਂ ਫਿਰ ਸਾਰੇ ਵੀਰਾਂ ਨੇ ਰਲ ਕੇ ਜਿਹੜਾ ਕਿ ਇੱਥੇ ਚਾਹ ਪਾਣੀ ਦਾ ਕਿ ਪ੍ਰਸ਼ਾਦਾ।
ਠੀਕ ਹੈ ਜੀ। ਹਾਂਜੀ, ਤੁਸੀਂ ਦੱਸੋ ਭਾਜੀ, ਅੱਜ ਤੁਸੀਂ ਇੱਥੇ ਪਹੁੰਚੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਛੋਟੀ ਜਿਹੀ ਟੀ ਪਾਰਟੀ ਰੱਖੀ ਸੀ ਸਰਪੰਚ ਸਾਹਿਬ ਨੇ। ਅਸੀਂ ਸਾਰੇ ਵਲੰਟੀਅਰ ਸਾਥੀ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ, ਹੋਰ ਲਾਗੇ ਲਾਗੇ ਜਿਹੜੇ ਅਹੁਦੇਦਾਰ ਸਾਹਿਬਾਨ, ਸਾਰੇ ਇਕੱਤਰ ਹੋਏ ਆ। ਜੋ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਜੋ ਸ- ਕਾਰਜ ਹੋਣ ਵਾਲੇ, ਉਹਦੇ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਔਰ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ, ਉਹਦੇ ਸੰਬੰਧਿਤ ਵਿਚਾਰਾਂ ਆਈਆਂ। ਮੈਂ ਧੰਨਵਾਦ ਕਰਦਾ ਸਾਰੇ ਸਹਿਯੋਗੀਆਂ ਦਾ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਧੰਨਵਾਦ ਕਰਦਾ ਸਰਪੰਚ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਇਹੋ ਜਿਹਾ ਇੱਕ ਮੌਕਾ ਦਿੱਤਾ ਵੀ ਆਪਾਂ ਸਾਰੇ ਬੈਠ ਕਰ ਇੱਕ ਵਿਚਾਰ ਚਰਚਾ ਕਰਕੇ ਜਿਹੜਾ ਅੱਗੇ ਵਧਿਆ ਜਾਵੇ। ਔਰ ਸਾਰੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ ਜੀ।
ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਆਏ ਨੇ।
ਥੋੜ੍ਹਾ ਜਿਹਾ ਉੱਚੀ ਬੋਲੋ।
ਧੰਨਵਾਦ ਚੇਅਰਮੈਨ ਸਾਹਿਬ ਦਾ, ਧੰਨਵਾਦ।
ਉੱਚੀ ਬੋਲਦੇ ਥੋੜ੍ਹਾ ਜਿਹਾ।
ਧੰਨਵਾਦ ਚੇਅਰਮੈਨ ਸਾਹਿਬ ਦਾ, ਧੰਨਵਾਦ ਮੇਰੇ ਵੱਡੇ ਵੀਰਾਂ ਦਾ ਆਇਆਂ ਦਾ, ਤੇ ਜੀ ਆਇਆਂ ਨੂੰ ਇਹਨਾਂ ਨੂੰ ਆਖਦੇ ਆ ਸਾਰਿਆਂ ਨੂੰ। ਪਿੰਡ ਦੇ ਕੰਮ ਦੀ ਦੀ ਸਾਡੀ ਮਦਦ ਕਰਨ ਤੇ ਅਸੀਂ ਪਿੰਡ ਦੇ ਕੰਮ ਕਰਾਈਏ ਜੀ। ਧੰਨਵਾਦ ਇਹਦਾ ਸਾਰਿਆਂ ਦਾ।